ਦੇਖੋ, ਅੱਜ ਬਹੁਤ ਖੁਸ਼ੀ ਮਹਿਸੂਸ ਹੋਈ ਹੈ ਜਦ ਮੈਂ ਔਰ ਮੇਰੇ ਵੱਡੇ ਭੈਣ ਸਰਬਜੀਤ ਕੌਰ ਮਾਣੂਕੇ ਜੀ, ਅਸੀਂ ਸਿਟੀ ਯੂਨੀਵਰਸਿਟੀ ਚੰਨੀ ਸਾਹਿਬ ਵੱਲੋਂ ਔਰ ਡਾਕਟਰ ਮਨਵੀਰ ਜੀ ਵੱਲੋਂ ਇੱਕ ਬਹੁਤ ਹੀ ਵਧੀਆ ਵੱਡਾ ਗਿਆਨ ਦਾ ਮਹਾਕੁੰਭ ਹੈ ਜਿਹੜਾ ਉਹ ਆਰਗੇਨਾਈਜ਼ ਕੀਤਾ, ਜਿਸ ਦੇ ਵਿੱਚ ਸਸਟੇਨੇਬਲ ਡਿਵੈਲਪਮੈਂਟ ਦੇ ਉੱਪਰ ਇਹ ਕਾਨਫਰੰਸ ਕਰਾਈ ਜਾ ਰਹੀ ਹੈ ਤਾਂ ਕਿ ਅ, ਦੁਨੀਆ ਅ, ਦੇ ਦੀ ਤਰੱਕੀ ਦੇ ਨਾਲ ਨਾਲ ਆਪਾਂ ਜੋ ਸਾਡੇ ਗੁਰੂ ਸਾਹਿਬ ਨੇ ਕਿਹਾ ਸੀ ਕਿ ਪਵਨ ਗੁਰੂ ਪਾਣੀ ਪਿਤਾ ਮ- ਤ- ਮਾਤ- ਤ- ਪ- ਮ- ਪਵਨ ਗੁਰੂ ਪਾਣੀ ਅ, ਪਿਤਾ ਮਾਤਾ ਧਰਤ ਮਹਤ ਦੇ ਮੁਤਾਬਕ ਆਪਾਂ ਆਪਦੇ ਐਨਵਾਇਰਮੈਂਟ ਨੂੰ ਆਪਾਂ ਕਿਵੇਂ ਸੰਭਾਲਣਾ ਹੈ, ਉਹਦੇ ਬਾਰੇ ਅ, ਜਿਹੜੀ ਡਿਸਕਸ਼ਨ ਹੈ ਇਹ ਹੋਈ ਹੈ। ਔਰ ਮੈਂ ਸਮਝਦਾ ਕਿ ਇਹ ਬਹੁਤ ਹੀ ਵਧੀਆ ਇਨੀਸ਼ੀਏਟਿਵ ਹੈ ਜਿਹਦੇ 'ਚ ਬਹੁਤ ਸਾਰੀ ਯੂਨੀਵਰਸਿਟੀਜ਼ ਦੇ ਅ, ਜਿਹੜੇ ਚਾਂਸਲਰਸ, ਵਾਈਸ ਚਾਂਸਲਰ ਆਏ ਨੇ। ਸੋ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਸਾਹਿਬ, ਇਨ ਫਿਊਚਰ ਇੱਕ ਯੂਥ ਦੇ ਕੈਰੀਅਰ ਦੇ ਵਿੱਚ ਇਹੋ ਜਿਹੀਆਂ ਕਾਨਫਰੰਸਸ ਗਵਰਨਮੈਂਟ ਜਿਹੜੀਆਂ ਯੂਨੀਵਰਸਿਟੀਜ਼ ਨੇ ਉਹਨਾਂ ਦੇ ਵਿੱਚ ਹੋਣੀਆਂ ਬਣਦੀਆਂ ਨੇ, ਕੀ ਵੈਲਿਊ ਰੱਖਦੀਆਂ ਨੇ?
ਦੇਖੋ, ਜਦੋਂ ਕਿਸੇ ਵੀ ਇੱਕ ਅ, ਚੀਜ਼ ਦੇ ਉੱਪਰ ਜਿਹਦੀ ਦੁਨੀਆ ਨੂੰ ਜ਼ਰੂਰਤ ਹੈ, ਉਹਦੇ ਉੱਪਰ ਥਾਟ ਪ੍ਰੋਸੈਸ ਹੋਊਗੀ, ਇਹ ਜਿਹੇ ਕਾਨਫਰੰਸਿਸ ਹੋਣਗੇ ਤੇ ਇੱਥੋਂ ਹੀ ਪਾਲਿਸੀਜ਼ ਨਿਕਲ ਕੇ ਆਉਣਗੀਆਂ। ਜਦੋਂ ਪਾਲਿਸੀਜ਼ ਨਿਕਲ ਕੇ ਆਉਣਗੀਆਂ ਤੇ ਫਿਰ ਸਾਰੇ ਜਿੰਨੇ ਸਟੇਕ ਹੋਲਡਰਸ ਨੇ, ਲੋਕ ਨੇ, ਉਹਨਾਂ ਦੀ ਜ਼ਿੰਦਗੀ ਨੂੰ ਅ, ਅੱਛੇ ਤਰੀਕੇ ਨਾਲ ਇੰਪੈਕਟ ਕਰਨਗੀਆਂ। ਸੋ ਮੈਂ ਸਮਝਦਾ ਕਿ ਇਹਨਾਂ ਕਾਨਫਰੰਸਿਸ ਦੇ ਜ਼ਰੀਏ ਜਦੋਂ ਨੌਲੇਜ ਸ਼ੇਅਰਿੰਗ ਹੋਊਗੀ ਤੇ ਉੱਥੋਂ ਹੀ ਚੰਗੇ ਆਈਡੀਆਜ਼ ਨੇ ਜਿਹੜੇ, ਚੰਗੀਆਂ ਡਿਵੈਲਪਮੈਂਟਸ ਜਿਹੜੀਆਂ ਉਹ ਹੋਣੀਆਂ ਨੇ।
ਸਰ, ਅੱਜ ਅੰਤਰਰਾਸ਼ਟਰੀ ਮਾਂ ਬੋਲੀ ਦਿਵਸ ਹੈ।
ਅ, ਅੱਜ ਅੰਤਰਰਾਸ਼ਟਰੀ ਮਾਂ ਬੋਲੀ ਦਿਵਸ ਹੈ ਤੇ ਅੱਜ ਪੰਜਾਬੀ ਮਾਂ ਬੋਲੀ ਦੇ ਦੇ ਜਿਹੜੇ ਫੰਕਸ਼ਨ ਨੇ ਉਹ ਸਾਰੇ ਪੰਜਾਬ ਦੇ ਵਿੱਚ ਮਨਾਏ ਜਾ ਰਹੇ ਨੇ। ਮੈਂ ਸਮਝਦਾ ਕਿ ਅ, ਬੋਲੀ ਹਰ ਵਿਅਕਤੀ ਦੀ ਦੇ ਕੈਰੈਕਟਰ ਨੂੰ, ਹਰ ਵਿਅਕਤੀ ਦੀ ਆਇਡੈਂਟੀਟੀ ਨੂੰ ਐਕਸਪ੍ਰੈਸ ਕਰਦੀ ਹੈ, ਉਹਨੂੰ ਅ, ਦੱਸਦੀ ਹੈ ਕਿ ਬੰਦਾ ਕਿਸ ਆਇਡੈਂਟੀਟੀ ਉਸਦੀ ਕੀ ਹੈ। ਸੋ ਮੈਂ ਸਮਝਦਾ ਕਿ ਇਹ ਅ, ਸਾਰੀ ਦੁਨੀਆ ਦੇ ਵਿੱਚ ਹੀ ਮਨਾਇਆ ਜਾ ਰਿਹਾ ਹੈ ਤੇ ਪੰਜਾਬ ਦੇ ਵਿੱਚ ਵੀ ਵੱਡੇ ਪੱਧਰ ਦੇ ਉੱਪਰ ਅੰਤਰਰਾਸ਼ਟਰੀ ਮਾਂ ਬੋਲੀ, ਪੰਜਾਬੀ ਮਾਂ ਬੋਲੀ ਦੇ ਫੰਕਸ਼ਨ ਜਿਹੜੇ ਉਹ ਮਨਾਏ ਜਾ ਰਹੇ ਨੇ। ਸਾਰੇ ਹੀ ਅ, ਪੰਜਾਬੀਆਂ ਨੂੰ, ਪੰਜਾਬੀ origin ਦੇ ਦੇ ਲੋਕਾਂ ਨੂੰ, ਦੁਨੀਆ ਭਰ ਦੇ ਵਿੱਚ ਵਸਦੇ ਨੇ, ਉਹਨਾਂ ਨੂੰ ਅੱਜ ਦੇ ਇਸ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ। ਦੇਖਿਆ ਹੋਊਗਾ ਕਿ ਜਿਹੜੇ ਕੋਈ ਨੇਮ ਪਲੇਟਸ ਵੀ ਡਿਪਿਕਟ ਹੁੰਦੀਆਂ ਨੇ, ਉਹ ਵੀ ਅਸੀਂ ਅ, ਪੁਲਿਸ ਫੋਰਸ ਦੇ ਉੱਪਰ ਅ, ਨੂੰ ਆਰਡਰਸ ਕੀਤੇ ਨੇ ਕਿ ਉਹ ਪੰਜਾਬੀ ਦੇ ਵਿੱਚ ਹੋਣੇ ਚਾਹੀਦੇ ਨੇ। ਸੋ ਪੰਜਾਬੀ ਨੂੰ ਹਰ ਪੱਖੋਂ ਪ੍ਰਮੋਟ ਕਰਨ ਦਾ ਕੰਮ ਹੈ ਜਿਹੜਾ ਉਹ ਪੰਜਾਬ ਸਰਕਾਰ ਕਰ ਰਹੀ ਹੈ।
ਜੀ।
ਸੀ ਜਗਰਾਉਂ ਦੇ ਵਿੱਚ ਬਹੁਤ ਅੱਛਾ ਸਸਟੇਨੇਬਲ ਡਿਵੈਲਪਮੈਂਟ ਤੇ ਪ੍ਰੋਗਰਾਮ ਹੋ ਰਿਹਾ। ਬੱਚਿਆਂ ਨੂੰ ਇਦਾਂ ਦੀ ਸੇਧ ਦੇਣ ਦੀ ਬਹੁਤ ਜ਼ਰੂਰਤ ਹੈ, ਜਿੱਥੇ ਚ- ਇੱਥੋਂ ਦੇ ਚੇਅਰਮੈਨ ਸਾਹਿਬ ਇ- ਚਰਨਜੀਤ ਚੰਨੀ ਜੀ ਨੇ ਬਹੁਤ ਅੱਛਾ ਐਫਰਟ ਕੀਤਾ, ਸਾਰੀਆਂ ਯੂਨੀਵਰਸਿਟੀ ਦੇ ਵਾਈਸ ਚਾਂਸਲਰਸ ਬੁਲਾਏ ਹੋਏ ਆ ਤੇ ਅੱਜ ਮੈਂ ਲੋਕਾਂ ਨੂੰ ਅੰਤਰਰਾਸ਼ਟਰੀ ਲੋਕ ਭਾਸ਼ਾ ਦਿਵਸ ਦੀ ਵਧਾਈ ਵੀ ਦਿੰਦੀ ਹਾਂ।
ਮਾਂ ਬੋਲੀ ਦੀ ਵੀ ਗੱਲ ਕੀਤੀ, ਕਿਸ ਤਰੀਕੇ
ਮਾਂ ਬੋਲੀ ਦੀ ਗੱਲ ਕਰ ਰਹੇ ਹਾਂ। ਮਾਂ ਜਿਹੜੀ ਅੰਤਰਰਾਸ਼ਟਰੀ ਮਾਂ ਬੋਲੀ ਹੈ ਜਿਹੜੀ ਸਾਡੀ ਸਾਡੀ ਤਾਂ ਜੀ ਪੰਜਾਬ ਪੰਜਾਬੀ ਮਾਂ ਬੋਲੀ ਹੈ। ਅਸੀਂ ਤਾਂ ਪੰਜਾਬ ਦੇ ਲਈ ਖੜੇ ਹਾਂ ਤੇ ਪੰਜਾਬ ਲਈ, ਪੰਜਾਬੀ ਲਈ।
ਤੇ ਮੈਮ, ਗੱਲ ਕਰੀਏ ਸਕੂਲਾਂ ਦੀ ਗੱਲ ਕਰ ਲਈਏ, ਕਾਲਜਾਂ ਦੀ ਗੱਲ ਕਰੀਏ, ਕਿਤੇ ਨਾ ਕਿਤੇ ਜਿਹੜੀ ਇੰਗਲਿਸ਼ ਨੂੰ ਪਹਿਲਾਂ ਪ੍ਰੈਫਰ ਕੀਤਾ ਜਾਂਦਾ, ਕਿਸ ਤਰੀਕੇ ਦੇਖਦੇ ਹੋ?
ਦੇਖੋ, ਪ੍ਰਾਇਓਰਟੀਜ਼ ਹੁੰਦੀਆਂ। ਇੰਗਲਿਸ਼ ਸਾਡੇ ਲਈ ਜ਼ਰੂਰੀ ਹੈ ਕਿਉਂਕਿ ਅਸੀਂ ਇੰਟਰਨੈਸ਼ਨਲੀ ਜੁੜ ਰਹੇ ਹਾਂ। ਸਾਨੂੰ ਆਪਣੀ ਲੋਕ ਭਾਸ਼ਾ ਨੂੰ ਭੁੱਲਣਾ ਨਹੀਂ ਚਾਹੀਦਾ। ਸਾਡੀ ਮਾਤ ਭਾਸ਼ਾ ਨੂੰ ਸਾਨੂੰ ਜ਼ਿਆਦਾ ਪ੍ਰਾ- ਤਹਿ- ਤਹਿ- ਤਹਿਜ਼ੀਬ ਨਾਲ ਤਰਜੀਹ ਦੇਣੀ ਚਾਹੀਦੀ ਹੈ ਤਾਂ ਕਿ ਅਸੀਂ ਵੱਧ ਤੋਂ ਵੱਧ ਆਪਣੀ ਬੋਲੀ ਨੂੰ ਪ੍ਰਫੁੱਲਤ ਕਰ ਸਕੀਏ।